ਸੀਏ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਐਮ ਆਪਣੇ ਅਚੀਵਮੈਂਟ ਹਾਸਲ ਕੀਤੀ ਹੈ ਟੋਟਲ 5 ਦੋਸ਼ੀ ਉਹਨਾਂ ਨੇ ਫੜੇ ਨੇ ਜਿਨ੍ਹਾਂ ਕੋਲੋਂ 2 30 ਬੋਰ ਤੇ ਪਿਸਤਲ ਮਿਲੇ ਨੇ ਇੱਕ ਅਮਨ ਔਰ ਵਿਸ਼ੂ ਹੈਗੜਾ ਤੋਂ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇੱਕ ਹੈਦਰ ਭੱਟੀ ਹੈਗਾ ਉਸ ਕੋ ਵੀ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇਸ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨੈਰਾ ਕੋ 100 ਗ੍ਰਾਮ ਹੀਰੋਇਨ ਮਿਲੀ ਹੈ ਔਰ 10000 ਡਰਗਮਨਿ ਮਿਲੀ ਹੈ ਇਸ ਤਰ੍ਹਾਂ ਇੱਕ ਇਸ਼ੂ ਹੈਗਾ ਕਿ ਉਹਦੇ ਕੋਲ ਵੀ 10000 ਡਰਗਮਨਿ ਮਿਲੀ ਹੈ ਆੰਜੋਕ ਮਿਸ਼ਨਫ ਪੁਲੀਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀ ਅਧਿਅਤਾ ਮੁਤਾਬਕ ਕਮਿਸ਼ਨਟ ਅੰਮਸਰ ਵੱਲੋਂ ਸਾਡੇ ਅਨਸਰ ਜਿਹੜੇ ਨੇ ਕਿਸੇ ਵੀ ਤਰੀਕੇ ਦੇ ਹੈਗੇ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਅਸਰ ਅਸਰਦਾਰ ਤਰੀਕੇ ਨਾਲ ਕਾਰਵੇ ਕੀਤੀ ਜਾ ਰਹੀ ਹੈ ਜਿਹੜੇ ਭੜੇ ਅੰਸਰ ਰਹਿ ਗਏ ਐ ਬੇਸ਼ੱਕ ਵੈਂਡੀਪੀਐਸ ਦਾ ਕੰਮ ਕਰ ਰਹੇ ਹੁਣ ਜਾਂ ਆਮ ਮੈਕ ਦਾ ਕੰਮ ਕਰ ਰਹੇ ਹੁਣ ਮੈਂ ਦੱਸਣਾ ਚਾਹੁੰਦਾ ਸਾਡੇ ਸੀਜੀ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਹੈ ਟੋਟਲ ਪੰਜ ਦੋਸ਼ੀ ਉਹਨਾਂ ਨੇ ਫੜੇ ਨੇ ਔਰ ਪੰਜ ਦੋਸ਼ੀ ਗਫ्तार ਕੀਤੇ ਨੇ ਜਿਨ੍ਹਾਂ ਕੋਲੋਂ ਦੋ 30 ਬੋਰ ਤੇ ਪਿਸਤਲ ਮਿਲੇ ਨੇ ਇੱਕ ਅਮਨ ਉਰਫ ਵਿਸ਼ੂ ਹੈਗਾ ਉਸ ਕੋ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇੱਕ ਹੈਦਰਪੱਟੀ ਹੈਗਾ ਉਸ ਕੋ ਵੀ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇਸੇ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨ ਮਹਿਰਾਉਤ ਕੋ 100 ਗ੍ਰਾਮ ਹਿਰੋਇਨ ਮਿਲੀ ਹੈ ਔਰ 10000 ਡਰਗ ਮੰਨੀ ਮਿਲੀ ਹੈ ਇਸੇ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ ਉਹਦੇ ਕੋਲ ਵੀ 10000 ਡਰਗ ਮੰਨੀ ਮਿਲੀ ਹੈ ਔਰ ਇੱਕ ਰਾਜਵੀਰ ਚੱਡਾ ਹੈਗਾ ਇਹ ਦੋ ਰਾਉਂਡ ਮਿਲੇ ਨੇ ਇਹ ਸਾਰੇ ਹੀ ਖਜ਼ਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰਪੱਟੀ ਹੈਗਾ ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ ਪਹਿਲਾਂ ਚਾਰ ਦੋਸ਼ੀ ਗਵਾਹਾਰ ਕੀਤੇ ਕੇ ਉਸ ਤੋਂ ਬਾਅਦ ਫਰਦਰ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਹੈਦਰਪੱਟੀ ਜਿਹੜਾ ਹੈਗਾ ਇਹਦੇ ਕੋਲ ਵੀ ਇਹਦੇ ਪਿਸਤਲ ਘਰ ਦੇ ਵਿੱਚੋਂ ਇਹਨੇ ਲੁਕੋ ਕੇ ਰੱਖਿਆ ਸੀ ਉਹ ਰਿਕਵਰ ਕੀਤਾ ਹੈਗਾ ਬਹੁਤ ਵਧੀਆ ਅਚੀਵਮੈਂਟ ਹੈਗੀ ਆ ਔਰ ਇਹ ਜਿਹੜਾ ਹੈਗਾ ਇਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅਜੇ ਵੀ ਕੋਈ ਕ੍ਰਾਈਮ ਹੋਣਾ ਸੀ ਉੱਤੇ ਵੀ ਨੱਥ ਪੈਗੀ ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA1 ਚਾਰਜ ਨੇ ਉਹਨਾਂ ਨੇ ਵੀ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਇੱਕ ਵਿਸ਼ਾਲ ਸਾਨੂੰ ਹੀਰਾ ਸਿੰਘ ਗੁਜਰਪੁਰੇ ਦਾ ਹੈਗਾ ਉਹ ਕੋ 30 ਬੋਰ ਦੇ ਦੋ ਪਿਸਟਲ ਹਾਸਲ ਕੀਤੇ ਨੇ ਰਿਕਵਰ ਕੀਤੇ ਨੇ ਜਿਹੜੇ ਕਿ ਬਹੁਤ ਹੀ ਸਫਿਸ਼ਟੀਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਤੇ ਪਹਿਲਾਂ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਹੈਗਾ 2021 ਵਿੱਚ ਔਰ ਵੀ 21 ਸਾਲ ਦੀ ਉਮਰ ਹੈਗੀ ਹੈ ਔਰ ਇਹ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ ਤੇ 20 ਤੋਂ 30 ਦੇ ਵਿੱਚ ਵਿੱਚ ਦਰਮਿਆਨ ਹੈਗੇ ਨੇ ਉਹ ਮੈਂ ਸਮਝਦਾ ਜਿਹੜੇ ਆਪਣਾ ਚਾਰ ਪਿਸਟਲ ਰਿਕਵਰ ਹੋਏ ਨੇ ਬਾਕੀ ਹੋਰਨ ਰਿਕਵਰ ਹੋਈ ਆ ਸੀਏ 1 ਔਰ 3 ਵੱਲੋਂ ਤੇ ਬਹੁਤ ਵਧੀਆ ਅਚੀਵਮੈਂਟ ਹੈ ਇਹ ਸਾਰੀ ਜਿਹੜੀ ਕਾਰਵਾਈ ਹੋਈ ਆ ਸਾਡੇ ਐਸసీపీ ਯਾਦਵਿੰਦਰ ਐਸసీపీ ਕ੍ਰਾਈਮ ਨੇ ਔਰ ਉਹਨਾਂ ਦੀ ਨਿਗਰਾਨੀ ਚ ਹੋਈ ਆ ਔਰ ਐਸਆਈ ਬਲਵਿੰਦਰ ਸਿੰਘ ਸੀਏ 3 ਇਨਚਾਰਜ ਔਰ ਮੋਟ ਰਿਸਪੈਕਟਮ ਬੋਲਕ ਸਿੰਘ ਇਹਨਾਂ ਦਾ ਜਿਹੜੇ ਸੀ ਇੰਚਾਰਜ ਵਨ ਨੇ ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ ਇਨਸਪੈਕਟਰ ਮੋਲਕਦੀਪ ਨੇ ਬੀਤੇ ਦਿਨੇ ਵੀ ਇਹਨਾਂ ਨੇ 6 ਪਿਸਤਲ ਰਿਕਵਰ ਕਰਨ ਦਾ ਕੰਮ ਜੋ ਵੀ ਹਾਸਲ ਕੀਤੀ ਸੀ ਔਰ ਦੋਨੇ ਸੀਏ ਜਿਹੜੇ ਇੰਚਾਰਜ ਨੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਮੈਂ ਸਾਰਾ ਇਹਨਾਂ ਦੀ ਸ਼ਲਾਘਾ ਵੀ ਕਰਦਾ ਹਾਂ ਔਰ ਮੈਂ ਪੂਰੇ ਇਹ ਮੈਨੂੰ ਯਕੀਨ ਹੈ ਨਾ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ ਇਧਰੇ 4 ਪਿਸਤਲ ਵੀ ਇਹਨਾਂ ਕੋਲ ਮਿਲੇ ਨੇ ਫਰਦਰ ਇਹ ਕ੍ਰਾਈਮ ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ ਬਾਕੀ ਇਹ ਪਿਸਤਲ ਇਹਨਾਂ ਨੇ ਕਿੱਥੋਂ ਲਏ ਨੇ ਕਿੱਦਾਂ ਆਏ ਨੇ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੀ ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ ਕਿਵੇਂ ਇਹ ਜਿਹੜਾ ਵੀ ਇਨਵੋਲ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਨਾਲ ਮੈਂ ਵੀ ਦੱਸਣਾ ਜਾਵਾਂਗਾ ਇਹ ਜੀ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਹੈ